ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਦਰਸ਼ਨਾ ਦੇਵੀ ਜੀ।
ਬੇਟਾ ਸੀ ਜੀ ਆਪਣਾ?
ਹਾਂਜੀ ਹਾਂ, ਛੋਟਾ ਬੇਟਾ ਤਾਂ।
ਕੀ ਗੱਲ ਹੋਈ ਆ ਮਾਤਾ ਜੀ, ਕਿੱਦਾਂ ਤੁਹਾਨੂੰ ਕੀ ਲੱਗਦਾ?
ਮੈਨੂੰ ਤਾਂ ਕੋਈ ਗੱਲ ਦਾ ਪਤਾ ਹੀ ਨਹੀਂ, ਗੱਲ ਤਾਂ ਹੋਈ ਨਹੀਂ। ਹੁਣ ਇੱਥੇ ਇਹਨਾਂ ਦੀ ਆਪਸ ਵਿੱਚ ਹੋਈ ਹੋਵੇ ਤਾਂ ਮੈਨੂੰ ਕੋਈ ਪਤਾ ਨਹੀਂ।
ਉਰੇ ਕੌਣ ਕੌਣ ਰਹਿੰਦਾ ਸੀ ਜੀ?
ਬਸ ਇਹ ਬੜਾ ਬੜਾ ਹੀ ਰਹਿੰਦਾ ਤਾਂ, ਛੋਟਾ ਤਾਂ ਉਹ ਆਇਆ ਤਾਂ ਇਹਦੇ ਕੋਲ ਤੇ 4-5 ਸਾਲ ਹੋ ਗਏ, ਬੜਾ ਇੱਥੇ ਲੱਗੇ ਆ ਰਹਿੰਦਾ।
ਅੱਛਾ, ਦੋ ਭਰਾ ਤੇ?
ਹਾਂਜੀ, ਇੱਕ ਤਾਂ ਪਿੰਡ ਰਹਿੰਦਾ ਤੇ ਛੋਟਾ ਤਾਂ ਮੇਰੇ ਕੋਲ ਕੁਆਰਾ ਤਾਂ।
ਜਿਹਦਾ ਕਤਲ ਹੋਇਆ ਜੀ?
ਹਾਂਜੀ ਹਾਂ, ਉਹ ਤਾਂ ਕੁਆਰਾ ਤਾ।
ਹਾਂਜੀ।
ਉਹਦਾ ਦੋ ਕੁ ਦਿਨ ਕਿਰਪਾਨ ਕੁਰਪੂਨ ਜੀ ਲੈ ਕੇ ਗਿਆ ਤਾਂ, 12 ਤਰੀਕ ਨੂੰ ਲੈ ਕੇ ਗਿਆ ਤਾਂ, ਪਰਸੋਂ ਆਇਆ ਇਹ ਬੜਾ।
ਅੱਛਾ ਜੀ।
ਛੋਟਾ ਮਾੜੇ ਮਾੜੇ ਕੁੱਤੇ ਕਰਕੇ ਆ ਜਾਂਦਾ ਹੁੰਦਾ ਵੀ ਕਿਸੇ ਨੂੰ ਕੁੱਤਾ ਵੱਢ ਨਾ ਲਵੇ ਜੀ।
ਹਾਂਜੀ।
ਵੱਢਣ ਕਰਕੇ ਵੀ ਰਾਹ ਘੇਰ ਲੈਂਦਾ ਤਾ ਇਹ ਕੁੱਤਾ, ਇਹਦੇ ਕਰਕੇ ਹੀ ਆ ਜਾਂਦਾ ਤਾ ਵੀ ਕਿਸੇ ਨੂੰ ਵੱਢ ਤੜਕੇ ਕਾਹਨੂੰ ਮੈਂ ਉਹ ਕਰੂੰਗਾ ਵੀ ਸਾਡੇ ਇੱਥੇ ਹੀ ਪੈ ਜਾਂਦਾ।
ਠੀਕ ਹੈ ਜੀ। ਹਾਂਜੀ।
ਦੋ ਤਿੰਨ ਕੁ ਦਿਨ ਇੱਥੇ ਹੀ ਪਿਆ ਇਹਦੇ ਕੋਲੇ।
ਅੱਛਾ, ਪਹਿਲਾਂ ਵੀ ਕੋਈ ਲੱਗਦਾ ਕੋਈ ਸ਼ੱਕ ਤੁਹਾਨੂੰ ਕਿਹਦੇ ਤੇ ਆ, ਕੀ ਲੱਗ ਰਿਹਾ ਹੁਣ ਇਹ ਸਾਰਾ ਮਾਮਲਾ?
ਹਾਂ। ਮੈਂ ਹੁਣ ਤੁਹਾਨੂੰ ਕੀ ਕਹਿ ਸ਼ੱਕ ਹੁਣ ਜਦ ਇਹਦੇ ਘਰੇ ਹੋਇਆ ਫਿਰ ਹੁਣ ਇਸੀ ਬਰੇ ਸ਼ੱਕ ਹੋਰ ਕੀ।
ਵੱਡੇ ਭਰਾ ਤੇ?
ਹਾਂ। ਫਿਰ ਇਹਦਾ ਦੀ ਪਰਵਿੰਦਰ ਹੈ ਜੀ।
ਕੀ ਨਾਮ ਹੈ ਜੀ ਇਹਦਾ ਵੱਡੇ ਭਰਾ ਦਾ? ਪ੍ਰਵਿੰਦਰ। ਛੋਟੇ ਦਾ ਕੀ ਨਾਮ ਸੀ?
ਸੰਦੀਪ।
ਸੰਦੀਪ।
ਹਾਂਜੀ।
ਅੱਛਾ, ਵੱਡੇ ਨੇ ਫਿਰ ਇੱਥੇ ਜਦੋਂ ਇਹ ਕੰਮ ਹੋਇਆ ਜੀ, ਤੁਹਾਨੂੰ ਕਦੋਂ ਪਤਾ ਲੱਗਦਾ ਜੀ?
ਹਾਂਜੀ। ਸਾਨੂੰ ਤਾਂ 11 ਵਜੇ ਗਿਆ ਜੀ, 11 ਕੁ ਦਾ ਟਾਈਮ ਹੋਣਾ। ਮੈਂ ਨਾਟਕ ਜਿਹਾ ਹੀ ਦੇਖਦੀ, ਮੈਂ ਡੀਕਦੀ ਤੀ, ਮੈਂ ਕਿਹਾ ਆਊਗਾ ਆਊਗਾ, ਦੁੱਧ ਤੱਤਾ ਕਰਕੇ ਸਾਨੂੰ ਮੈਂ ਚਾਹ ਚੂਹ ਦੇ ਦੂਗਾ, ਦੁੱਧ ਤੱਤਾ ਕਰਕੇ ਛੋਟਾ ਦਿੰਦਾ ਮੈਨੂੰ, ਕੁਆਰਾ ਤਾ।
ਹਾਂਜੀ।
ਇਹੀ ਮੇਰੀ ਰੋਟੀ ਰਾਟੀ ਬਣਾਉਂਦਾ ਬਣਾਉਂਦਾ ਤਾ।
ਠੀਕ ਹੈ ਜੀ।
ਹਾਂ ਬਸ ਇਹ ਮੈਂ ਡਿੱਕੀ ਗਈ, ਜਦ ਮੈਂ ਕੁੰਡਾ ਖੜਕਿਆ, ਮੈਂ ਖੋਲ ਲਿਆ ਕੁੰਡਾ ਉੱਠ ਕੇ, ਮੈਂ ਚੱਲ ਆ ਗਿਆ।
ਹਾਂ। ਹੂੰ।
ਜਦ ਇਹ ਕਹਿੰਦਾ ਨੰਗੇ ਪੈਰ ਤੇ ਇਹਦੇ ਜੀ ਬੜੇ ਦੇ, ਕਹਿੰਦਾ ਉਹਨੂੰ ਕੋਈ ਮਾਰ ਗਿਆ, ਮੈਂ ਜੱਫੀ ਪਾ ਕੇ ਉਹ ਕਰਿਆ, ਉਹ ਮਾਰ ਗਿਆ।
ਹਾਂ।
ਮੈਂ ਜੱਗੀ ਮੇਰੇ ਤਾਂ ਪੈਰ ਦੇ ਧਰਤੀ ਦੀ ਜ਼ਮੀਨ ਉੱਡ ਗਈ। ਮੈਂ ਕਿਹਾ ਕੋਈ ਨਹੀਂ ਵੀ ਤੂੰ ਆਸੇ ਪਾਸੇ ਚੱਲ ਗਿਆ ਹੋਣਾ, ਵੀ ਐਸੀ ਗੱਲ ਨਹੀਂ ਹੋ ਸਕਦੀ, ਵੀ ਐਸੀ ਗੱਲ ਨਹੀਂ ਹੋ ਸਕਦੀ।
ਹਾਂਜੀ।
ਇਹਨੇ ਮੈਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ, ਜਦ ਮੂਹਰੇ ਮੂਹਰੇ ਦਮ ਫੇਰ ਸਾਡੇ ਮੂਹਰੇ ਹੋ ਗਿਆ। ਮੈਂ ਸਾਨੂੰ ਖਤਰਾ ਤਾਂ ਅਸੀਂ ਦੇਖ ਕੇ ਦਮ ਦੇ ਕੇ ਜਦ ਦੇਖਿਆ ਮੈਂ ਡੌਲੋ ਦਮੌਲ ਹੋ ਗਈ।
ਹਾਂਜੀ।
ਮੈਂ ਕਿਹਾ ਚਲੋ ਚਲੋ ਉਰੇ ਨਹੀਂ ਰਹਿਣਾ ਹੈਗਾ, ਕੀ ਪਤਾ ਮੈਂ ਸਾਡੀ ਕੁਛ ਮਾਰੇ ਕੁਛ ਕਰੇ ਵਾਰਦਾਨ, ਕਿਆ ਪਤਾ ਹੁੰਦਾ ਕਿਸੇ ਦਾ।
ਹੂੰ। ਹਾਂ।
ਅਸੀਂ ਜਦ ਹੀ ਮੁੜ ਗਏ ਥੋੜੀ ਦੇਰ ਬਾਅਦ ਉਰੇ ਤੇ ਦੇਖ ਕੇ ਜਦੇ ਮੁੜ ਗਏ ਫਿਰ ਅਸੀਂ ਉਹਦੇ ਬਸ।
ਉਰੋਂ ਜੀ ਦੇਖ ਕੇ। ਉਹ ਕਿੱਦਾਂ, ਉਹ ਕੀ ਕਹਿੰਦਾ, ਕਿੱਦਾਂ ਬਚ ਕੇ ਨਿਕਲਿਆ ਮੈਂ, ਉਹਨੇ ਦੱਸਿਆ ਕੁਛ?
ਉਹ ਕਹਿੰਦਾ ਮੈਂ ਤਾਕੀ ਚ ਛਾਲ ਮਾਰ ਕੇ ਨਿਕਲਿਆ, ਮੈਨੂੰ ਬੰਦੇ ਪੈ ਗਏ ਤੇ ਮੈਨੂੰ ਫਲਾਣਾ ਪੈ ਗਏ ਤੇ ਢੇਮਕਾ। ਮੈਂ ਭਾਈ ਮੈਂ ਕਿਹੜਾ ਤੈਨੂੰ ਦੇਖੇ ਨੇ ਬੰਦੇ, ਮੈਨੂੰ ਹੁਣ ਕਿਆ ਪਤਾ ਬੰਦੇ ਸਮਾਨ ਜਾਂ ਖੇਲ ਰਿਹਾ ਪਿਆ।
ਹੂੰ।
ਮੈਂ ਤੂੰ ਅੱਗੇ ਵੀ ਇਹੀ ਤਾਂ ਡਰਾਮਾ ਤਾਂ ਅੱਗੇ ਤੂੰ ਕਰਦਾ ਹੀ ਆ, ਖੜਾ ਕੇ ਆਪੇ ਬਹਿ ਜੰਨਾ, ਅੱਗੇ ਵੀ ਡਰਾਮਾ ਆ ਪੀ ਕੇ ਮੈਂ ਡਰਾਮਾ ਕਰਦਾ ਹੀ ਰਹਿਣਾ ਤੂੰ ਭਾਈ।
ਅੱਛਾ ਜੀ, ਇਹ ਕਰਦਾ ਜੀ ਦਾਰੂ ਪੀਣ ਦਾ ਆਦੀ ਸੀ?
ਹਾਂ ਹਾਂ, ਦਾਰੂ ਪੀਂਦਾ ਦਾ। ਮੈਂ ਇਹਦਾ ਡਰਾਮੇ ਤੂੰ ਪਹਿਲਾਂ ਤੋਂ ਕਰਦਾ, ਕਿਹੜਾ ਅੱਜ ਦਾ ਕਰਦਾ ਏ ਹੈਂ? ਹੁਣ ਤਾਂ ਤੈਨੂੰ 4-5 ਸਾਲ ਹੋ ਗਏ ਭਾਈ, ਹੁਣ ਤੂੰ ਲਈਦਾ ਹੀ ਰਹਿ, ਹੁਣ ਸਾਡੇ 'ਚ ਕਿਆ ਕਰਨਾ ਉਹਨਾਂ ਉੱਥੇ।
ਹਾਂਜੀ। ਹੂੰ। ਹੂੰ।
ਬਸ ਆਹ ਗੱਲ ਹੈ ਬਾਤ ਆ, ਬਾਕੀ ਮੈਨੂੰ ਪਤਾ।
ਪਹਿਲਾਂ ਵੀ ਕਦੇ ਲੜੇ ਨੇ ਜੀ ਇਹ?
ਇਹ ਪਹਿਲਾਂ ਜਦ ਉੱਥੇ ਘਰੇ ਤਾਂ ਮਾੜੇ ਮੋਟੇ ਲੜਦੇ ਤੇ ਇੰਨਾ ਨਹੀਂ ਲੜਦੇ ਤੇ ਚੱਲ ਹਾਂ।
ਹੂੰ।
ਜਦ ਦੇ ਵਿਆਹ ਹੈ ਜਦ ਤੇ ਲੜਨ ਲੱਗਿਆ ਇਹ। ਬੜਾ ਇਹ ਬੜਾ ਵਿਆਹ ਹੈ ਪਤਾ।
ਅੱਛਾ, ਵਿਆਹ ਹੈ ਬਸ ਜੀ ਵੱਡਾ? ਅੱਛਾ ਜੀ।
ਦੋ ਗੁੱਡੀਆਂ ਇੱਕ ਕਾਕਾ ਇਹਦੇ ਕੋਲ।
ਠੀਕ ਹੈ ਜੀ। ਫਿਰ ਬੱਚੇ ਵੀ ਉਹਦੇ ਉਰੇ ਰਹਿੰਦੇ ਨੇ ਜੀ?
ਵੱਡੀ ਬੜੀ ਕੁੜੀ ਮੇਰੇ ਕੋਲ ਰਹਿੰਦੀ ਆ, ਦੋ ਬੱਚੇ ਲੈ ਗਈ।
ਅੱਛਾ।
ਉਹ ਫਿਰ ਕੁੱਟ ਮਾਰ ਕਰਦਾ ਤੀ ਜ਼ਿਆਦਾ, ਬਗਾਨੀ ਤੀਵੀਂ ਰੱਖੀ ਰੱਖ ਲੈਣ ਤੇ ਉਹਦਾ ਕਹਿੰਦਾ ਮੈਂ ਬਗਾਨੀ ਰੱਖਣੀ, ਮੈਂ ਬਗਾਨੀ ਰੱਖਣੀ। ਇਹਨਾਂ ਦੀ ਆਪਸ ਵਿੱਚ ਗੱਲ ਹੋਣੀ ਕੋਈ ਮੀਆਂ ਬੀਬੀ ਦੀ, ਮੈਂ ਤਾਂ ਅਲੱਗ ਆ, ਅਲੱਗ ਰਹਿੰਦੀ ਸੀ ਮੈਂ ਇਹਨਾਂ ਤੋਂ।
ਹਾਂ। ਹੂੰ।
ਆ ਬੜੀ ਕੁੜੀ ਫਿਰ ਮੈਂ ਰੱਖ ਲਈ ਇਹਦੀ। ਮੈਂ ਕਿਹਾ ਮਾਂ ਕਹਿੰਦੀ ਵੀ ਮੈਂ ਮੰਮੀ ਜਾਨ ਤੋਂ ਥੋੜੀ ਨਹੀਂ ਮਰਨਾ, ਮੈਂ ਆਪਣੇ ਬੱਚੇ ਪਾਲਣੇ। ਮੈਂ ਕਿਹਾ ਚੱਲ ਕੋਈ ਨਾ ਭਾਈ, ਜਿਵੇਂ ਤੁਹਾਡੀ ਰਜਾਮੰਦੀ ਆਦਮੀ ਤੀਵੀਂ ਦੀ ਹੋਣੀ ਆ।
ਹੂੰ।
ਨਾਲੇ ਤਾਂ ਛੋਟਾ ਤਾਂ ਸਾਹ ਨੀ ਲੈਂਦਾ ਤੇ ਬਗੈਰ। ਮਿੰਟ ਮਿੰਟ ਤੋਂ ਇੰਨਾ ਪਿਆਰ ਕਰਦਾ ਤਾਂ, ਪਰ ਇਹਨੇ ਤਾਂ ਸੋਚਿਆ ਨਹੀਂ ਨਾ ਕੁਛ ਵੀ। ਆਵੇ ਹੁਣ ਦੇਖ ਕੀ ਭਾਣਾ ਵਾਟਿਆ, ਜਿਹਦੇ ਨਾਲ ਬਣੀ ਆ ਉਹਨੂੰ ਪਤਾ, ਮੈਨੂੰ ਤਾਂ ਪਤਾ ਨਹੀਂ, ਮੈਂ ਕੋਲ ਹੀ।
ਹੁਣ ਭੱਜ ਗਿਆ ਜੀ ਜਾਂ ਕਿੱਥੇ ਆ?
ਜਾਂ ਰਾਤ ਨਾ ਭੱਜਿਆ ਨੀ, ਗੱਡੀ 'ਚ ਬੈਠ ਗਿਆ ਤਾਂ ਪਹਿਲਾਂ ਲੰਘ ਗਿਆ ਤਾਂ ਫਿਰ ਗੱਡੀ 'ਚ ਲੈ ਕੇ ਗਏ।
ਪੁਲਿਸ ਲੈ ਗਈ?
ਹਾਂ, ਲੈ ਗਈ। ਬਸ ਸਾਡਾ ਤਾਂ ਇਹੀ ਤਾਂ ਬੜਾ ਬੜਾ ਤਾਂ ਨਿਕੰਮਾ ਹੀ ਆ। ਮੈਨੂੰ ਤਾਂ ਉਹੀ ਰੋਟੀ ਬਣਾ ਕੇ ਦਿੰਦਾ ਤੇ ਮੇਰੀ ਕਿਹੜਾ ਕਮਾਈ ਆ ਕੋਈ ਇੰਨੀ। ਅੱਜ ਤਾਂ ਪਹਿਲੀ ਕਰਜ਼ਾਈ ਕਰੇ ਮੈਨੇ।
ਕੀ ਕੰਮਕਾਰ ਕਰਦੇ ਸੀ ਬੇਬੇ?
ਇਹ ਤਾਂ ਆਪਣਾ ਪਹਿਲਾਂ ਗਾਇਆਂ ਗੂਆਂ ਰੱਖੀਆਂ ਮੇਰੀਆਂ, ਵੇਚ ਬੂਚ ਦਿੱਤੀਆਂ ਇਹਨੇ, ਸਾਰਾ ਕੁਝ ਕਰਤਾ ਇਹਨੇ। ਅਸੀਂ ਸਭ ਕੁਝ ਬਣਾ ਕੇ ਦੇ ਦਿੱਤਾ ਇਹਦਾ ਮੈਂ। ਇਹਨੇ ਮੈਂ ਕੋਈ ਕੱਚ ਦੇ ਬੱਚੇ ਵੀ ਪਾਲਤੇ, ਜਿੰਨਾ ਕੋਈ ਮਾਂ ਕਰ ਨਹੀਂ ਸਕਦੀ ਮੈਂ ਉਹ ਵੀ ਕਰਿਆ, ਪਰ ਇਹ ਮੁੰਡਾ ਮੇਰਾ ਨਹੀਂ ਬਣਿਆ। ਸਭ ਨੂੰ ਪਤਾ ਹੈ। ਮੈਂ ਜਿਵੇਂ ਕਿਹਾ 7 ਸਾਲ ਮੈਂ ਪਹਿਲਾਂ ਮੋਟਰ ਤੇ ਰੁੜ ਕੇ ਗਈ, ਉਹ ਵੀ ਮੈਂ ਦੇਖ ਲਾ ਸਾਰਾ ਟਾਈਮ ਕੱਟਿਆ। ਜਿਵੇਂ ਕਿਹਾ ਮੇਰੇ ਰਿਸ਼ਤੇਦਾਰਾਂ ਨੇ ਵੀ ਤੇਰੇ ਹੀ ਪੁੱਤ ਆ, ਕਿਹੜਾ ਹੋਰ ਹੈ, ਮੈਂ ਫਿਰ ਵੀ ਇਹਨੂੰ ਸਭ ਕੁਝ ਦਿਆ।
ਸਾਨੂੰ ਤਾਂ ਜੀ ਫਿਰ ਸ਼ੱਕ ਇਸੇ ਤੇ ਆ।
ਕਿਹਦੇ ਤੇ ਜੀ?
ਇਸ ਬੜੇ ਤੇ।
ਬੜੇ ਮੁੰਡੇ ਤੇ ਤੁਹਾਡੇ ਤੇ। ਕਿੰਨੇ ਭਾਈ ਸੀ ਜੀ ਇਹ?
ਇਹ ਦੋ ਭਰਾ ਨੇ ਜੀ।
ਅੱਛਾ, ਬੜੇ ਭਰਾ ਨੇ ਛੋਟੇ ਦਾ ਕਤਲ ਕੀਤਾ, ਤੁਹਾਨੂੰ ਸ਼ੱਕ ਹੈ ਜੀ?
ਹਾਂ ਜੀ। ਸਾਨੂੰ ਬੁਲਾਉਣ ਵਗ ਗਿਆ ਫਿਰ।
ਨੰਗੇ ਪੈਰ ਤੇ ਇਹਦੇ।
ਨੰਗੇ ਪੈਰ ਤੇ।
ਮੈਂ ਤਾਂ ਇਹਨੂੰ ਵੜਨ ਨਹੀਂ ਦਿੰਦੀ ਪੀਤੀ ਵਿੱਚ।
ਹਾਂਜੀ।
ਸਾਨੂੰ ਜੀ ਇਹ ਜਿਹੜੇ ਬੱਚੇ ਦੀ ਡੈਥ ਹੋਈ ਹੈ, ਇਹਨਾਂ ਦੇ ਰਾਤ ਫਾਦਰ ਤੇ ਮਦਰ, ਇੱਕ ਇਹਨਾਂ ਦੇ ਭਤੀਜੇ, ਇਹਨਾਂ ਨੇ ਜਾ ਕੇ ਸਾਨੂੰ ਪੰਚਾਇਤ ਨੂੰ ਇਤਲਾਹ ਦਿੱਤੀ ਹੈ ਰਾਤ 11:30, 11:45 ਵਜੇ ਦੇ ਵਿੱਚ ਵਿੱਚ। ਤੇ ਉਦੋਂ ਫਿਰ ਅਸੀਂ ਇੱਥੇ ਆਏ ਹਾਂ ਤੇ ਜਦ ਨੂੰ ਪੁਲਿਸ ਨੂੰ ਇਹਨਾਂ ਨੇ ਕਾਲ ਕਰਤੀ ਸੀਗੀ 100 ਨੰਬਰ ਤੇ ਜਾਂ 112 ਨੰਬਰ ਤੇ। ਤੇ ਜਦ ਨੂੰ ਜਦੋਂ ਅਸੀਂ ਇੱਥੇ ਪਹੁੰਚੇ, ਜਦ ਨੂੰ 5-4 ਮਿੰਟ ਬਾਅਦ ਪੁਲਿਸ ਵੀ ਪਹੁੰਚ ਗਈ ਸੀਗੀ ਜੀ। ਤੇ ਬਾਕੀ ਦਾ ਹੁਣ ਅੱਗੇ ਤਫਤੀਸ਼ ਚੱਲ ਰਹੀ ਹੈ, ਦੇਖੋ ਵੀ ਜੋ ਕੁਝ ਆਉਂਦਾ ਹੈ। ਅਸੀਂ ਇਨਸਾਫ ਇਹ ਚਾਹੁੰਦੇ ਹਾਂ ਤੇ ਪੰਚਾਇਤ ਵੱਲੋਂ, ਪਿੰਡ ਵੱਲੋਂ ਵੀ ਜਿਹਨੇ ਵੀ ਕਰਿਆ ਇਹ, ਉਹ ਸਾਨੂੰ ਕਲੀਅਰ ਹੋਣਾ ਚਾਹੀਦਾ, ਜ਼ਰੂਰੀ ਹੈ ਜੀ।
ਪਰਿਵਾਰ ਕਹਿ ਰਿਹਾ ਹੈ ਕਿ ਦੋ ਭਰਾ ਸੀ ਇੱਥੇ, ਤੀਜਾ ਬੰਦਾ ਹੀ ਨਹੀਂ ਸੀ। ਉਹ ਕਹਿ ਰਿਹਾ ਵੀ ਕੋਈ ਹਮਲਾ ਕਰਤਾ। ਕੀ ਲੱਗਦਾ ਜੀ ਤੁਹਾਨੂੰ ਇਹਦੇ 'ਚ?
ਇਹ ਦੱਸ ਰਹੇ ਨੇ, ਰਾਤ ਵੀ ਇਹਨਾਂ ਨੇ ਦੱਸਿਆ ਇਹ ਉਹਨੇ ਜਾ ਕੇ ਇਹਨਾਂ ਨੂੰ ਇਹੀ ਗੱਲ ਕਹੀ ਹੈ, ਜਿਹੜਾ ਇਹਨਾਂ ਦਾ ਵੱਡਾ ਬੇਟਾ ਹੈ, ਵੀ ਨਾ ਇੱਥੇ ਵੀ ਉਹਦੇ ਤੇ ਹਮਲਾ ਹੋ ਗਿਆ ਜੀ ਤੇ ਵੀ ਉੱਥੇ ਇੰਨੇ ਮੁੰਡੇ ਸੀਗੇ ਤੇ ਉਹ ਸੀਗੇ। ਚਲੋ ਅਸੀਂ ਇਹਨਾਂ ਨੂੰ ਪੁੱਛਿਆ ਸੀਗਾ, ਅਸੀਂ ਕਿਹਾ ਵੀ ਇਹ ਗੱਲ ਹੋ ਸਕਦੀ ਹੈ, ਕਹਿੰਦੇ ਵੀ ਨਹੀਂ ਹੋ ਸਕਦੀ ਕਹਿੰਦੇ, ਤੇ ਵੀ ਹਮਲਾ ਕੋਈ ਇਹੋ ਜਿਹਾ ਸਾਨੂੰ ਲੱਗਦਾ ਨਹੀਂ ਹੈਗਾ। ਤੇ ਬਾਕੀ ਦੀ ਤਫਤੀਸ਼ ਆਈ ਵੀ ਹੈ, ਫੋਰਸ ਆਈ ਵੀ ਹੈ, ਸਾਰੀ ਤਫਤੀਸ਼ ਚੱਲ ਰਹੀ ਹੈ। ਤੇ
ਸਾਨੂੰ ਇਤਲਾਹ ਮਿਲੀ ਸੀ ਕਿ ਸੰਦੀਪ ਕੁਮਾਰ ਉਰਫ ਦੀਪੂ ਪੁੱਤਰ ਬਲਵਿੰਦਰ ਸਿੰਘ ਵਾਸੀ ਜੱਸੋਮਾਜਰਾ ਦਾ ਜਿਹੜਾ ਹੈਗਾ ਕਤਲ ਹੋ ਗਿਆ। ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਉਹਦੇ ਵਾਰਸਾਂ ਦੇ ਬਿਆਨ ਲੈਣ ਉਪਰੰਤ ਜਿਹੋ ਜੀ ਕਾਰਵਾਈ ਹੋਈ, ਕਾਨੂੰਨੀ ਅਮਲ ਵਿੱਚ ਲਿਆਂਦੀ ਜਾਵੇਗੀ।